ਮਾਮਲਾ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਵੀ ਕੋਈ ਆਇਆ ਸੀ ਸਾਰਾਗੜ੍ਹੀ ਸਰਾਂ ਦਾ ਹੀ, ਜਿੱਥੇ ਉਹਨੇ ਆਪਣੀ ਵੈਬਸਾਈਟ ਕ੍ਰੀਏਟ ਕੀਤੀ ਸੀ ਤੇ ਸੰਗਤਾਂ ਨੂੰ ਪਹਿਲਾਂ ਵੀ ਗੁੰਮਰਾਹ ਕਰਕੇ ਲੱਖਾਂ ਉਹਨੇ ਆਪਣਾ ਪੈਸਾ ਜਿਹੜਾ ਆਪਣੇ ਅਕਾਊਂਟ 'ਚ ਪਵਾਇਆ ਹੈ।
जैसे ही मैंने कोड डाला तो वो कोड नहीं था, वो पैसे थे thirty nine zero eight one करके, और वो पैसे मेरे अकाउंट से कट।
ਇਕੱਤੀ ਸੌ ਰੁਪਏ ਤੋਂ ਅੱਠ ਹਜ਼ਾਰ ਤੋਂ ਕਮਰਾ ਸ਼ੁਰੂ ਕਰਦੇ ਆ। ਜਿਹੜਾ ਕੋਈ ਕਿਊ ਆਰ ਕੋਡ ਦੇ ਥਰੂ ਇਹਨਾਂ ਕੋਲ ਪੈਸੇ ਪਾ ਦਿੰਦਾ, ਉਹਦੇ ਜਿੰਨਾ ਬੈਂਕ ਬੈਲੈਂਸ ਹੁੰਦਾ ਉਹ ਵੀ ਉਹ ਨੀਲ ਹੋ ਜਾਂਦਾ।
ऐसे करके मेरे एटी नाइन थाउजेंड रुपीज़ कट गए।
ਸਾਰਾਗੜ੍ਹੀ ਸਰਾਂ ਦਾ ਰੇਟ ਇੱਕ ਹਜ਼ਾਰ ਤੇ ਸੋਲਾਂ ਸੌ ਰੁਪਈਆ, ਦੋ ਵੱਖ-ਵੱਖ ਰੇਟ ਹਨ, ਪਰੰਤੂ ਉਹ ਜਿਹੜਾ ਬੰਦਾ ਉਹ ਅੱਠ ਸੌ ਰੁਪਏ ਤੋਂ ਲੈ ਕੇ ਤੇ ਚਾਰ ਹਜ਼ਾਰ ਬਤਾਲੀ ਸੌ ਰੁਪਏ ਤੱਕ ਰੇਟ ਦੱਸ ਕੇ ਸੰਗਤਾਂ ਨੂੰ ਗੁੰਮਰਾਹ ਕਰਕੇ ਆਪਣੇ ਕਿਊ ਆਰ ਕੋਡ ਦੇ ਥਰੂ ਲੱਖਾਂ ਹੀ ਅਜੇ ਤੱਕ ਕਰੋੜਾਂ ਪੈਸਾ ਦਾ ਜਿਹੜਾ ਆਪਣੇ ਖਾਤੇ 'ਚ ਪਵਾ ਰਿਹਾ।
ਹਰਿਮੰਦਰ ਸਾਹਿਬ ਜਦੋਂ ਵੀ ਕੋਈ ਸ਼ਖਸ ਆਂਦਾ ਹੈ ਤਾਂ ਗੂੜੀ ਆਸਥਾ ਲੈ ਕੇ ਆਂਦਾ ਹੈ, ਲੇਕਿਨ ਅੱਜ ਕੱਲ੍ਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਯਾਤਰੂਆਂ ਦੇ ਨਾਲ ਇੱਕ ਠੱਗੀ ਵੱਜ ਰਹੀ ਹੈ ਔਰ ਆਨਲਾਈਨ ਠੱਗੀ ਜਿਹੜੀ ਹੈ ਸਾਰਾਗੜ੍ਹੀ ਸਰਾਂ ਦੇ ਨਾਂ ਦੇ ਉੱਤੇ ਵੱਜ ਰਹੀ ਹੈ, ਜਿਹਦੇ ਵਿੱਚ ਕੀ ਲੋਕ ਇੱਕ ਵੈਬਸਾਈਟ ਤੇ ਜਾ ਕੇ ਜਦੋਂ ਬੁਕਿੰਗ ਕਰਾਉਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਨਾਲ ਠੱਗੀ ਹੁੰਦੀ ਹੈ। ਤਾਂ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਸਾਰਾਗੜ੍ਹੀ ਐਸਜੀਪੀਸੀ ਦੇ ਅਧੀਨ ਚੱਲਦੀ ਹੈ ਸਰਾਂ ਔਰ ਐਸਜੀਪੀਸੀ ਦੇ ਬਰਾਬਰ ਇੱਕ ਵੈਬਸਾਈਟ ਖੋਲ੍ਹ ਕੇ ਉੱਥੇ ਸਰਾਂ ਦੇ ਨਾਂ ਦੇ ਉੱਤੇ ਠੱਗੀ ਕੀਤੀ ਜਾ ਰਹੀ ਹੈ। ਸਾਡੇ ਨਾਲ ਮੈਨੇਜਰ ਗੁਰਪ੍ਰੀਤ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਮਸਲਾ ਕੀ ਹੈ। ਕੁਝ ਲੋਕਾਂ ਦੇ ਵੀ ਤੁਹਾਨੂੰ ਵਿਚਾਰ ਸੁਣਾਉਂਦੇ ਆ ਕਿ ਜਿਹੜੇ ਲੋਕ ਇਸ ਠੱਗੀ ਦਾ ਸ਼ਿਕਾਰ ਹੋਏ ਨੇ। ਤਾਂ ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇੱਕ ਆਲੀਸ਼ਾਨ ਸਰਾਂ ਹੈ। ਸਰ, ਕੀ ਹੈ ਮਾਮਲਾ ਸਾਰਾ, ਦੇ ਵਿੱਚ ਕੀ ਕੰਪਲੇਂਟਾਂ ਆ ਰਹੀਆਂ ਇਸ ਵੇਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭ ਬੇਤਾਬ ਨਹੀਂ ਤੁਧ ਜਿਹਾ, ਬਦਹੋ ਪੁਰਖ ਬਿਧਾਤੇ ਤਾ ਤੁ ਸੋਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਜੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੇ ਤਾਦਾਦ 'ਚ ਦੇਸ਼ਾਂ ਵਿਦੇਸ਼ਾਂ 'ਚੋਂ ਸੰਗਤਾਂ ਮੱਥਾ ਟੇਕਣ ਆਉਂਦੀਆਂ ਹਨ, ਜਿਨ੍ਹਾਂ ਦੀ ਰਹਿਣ ਦਾ ਪ੍ਰਬੰਧ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਸਰਾਵਾਂ 'ਚ ਕੀਤਾ ਜਾਂਦਾ। ਇਸ ਦੇ ਤਹਿਤ ਹੀ ਸਾਰਾਗੜ੍ਹੀ ਸਰਾਂ ਜਿਹੜੀ ਉੱਥੇ ਔਨਲਾਈਨ ਬੁਕਿੰਗ ਹੁੰਦੀ ਹੈ, ਤਾਂ ਜੋ ਆਉਣ ਵਾਲੇ ਸ਼ਰਧਾਲੂਆਂ ਨੂੰ ਅ, ਕਮਰਾ ਲੈਣ 'ਚ ਕਿਸੇ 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 ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਇਸ ਦੇ ਤਹਿਤ ਹੀ ਕੋਈ ਸਾਈਬਰ ਠੱਗ ਜਿਹੜੇ ਇਹੋ ਜਿਹੇ ਬੈਠੇ ਆ, ਜਿਹੜੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਆ। ਇਹ ਮਾਮਲਾ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਵੀ ਕੋਈ ਆਇਆ ਸੀ ਸਾਰਾਗੜ੍ਹੀ ਸਰਾਂ ਦਾ ਹੀ, ਜਿੱਥੇ ਉਹਨੇ ਆਪਣੀ ਵੈਬਸਾਈਟ ਕ੍ਰੀਏਟ ਕੀਤੀ ਸੀ ਤੇ ਸੰਗਤਾਂ ਨੂੰ ਪਹਿਲਾਂ ਵੀ ਗੁੰਮਰਾਹ ਕਰਕੇ ਲੱਖਾਂ ਉਹਨੇ ਆਪਣਾ ਪੈਸਾ ਜਿਹੜਾ ਆਪਣੇ ਅਕਾਊਂਟ 'ਚ ਪਵਾਇਆ ਹੈ।
ਕੀ ਐਸਜੀਪੀਸੀ ਦੇ ਨਾਂ ਤੇ ਵੈਬਸਾਈਟ ਬਣਾਈ ਹੈ?
ਉਹਨੇ ਜਿਹੜੀ ਆ, ਅ, ਸਾਰਾਗੜ੍ਹੀ ਸਰਾਏ ਹੋਟਲ ਡੋਟ ਕਾਮ ਦੇ ਨਾਂ ਤੇ ਸਰਾਂ ਬਣਾਈ ਆ। ਤੇ ਮੇਰੀ ਸੰਗਤਾਂ ਨੂੰ ਵੀ ਇਹੋ ਮੈਂ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਪ੍ਰਮਾਣਿਤ ਜਿਹੜੀਆਂ ਸਾਡੀਆਂ ਵੈਬਸਾਈਟ ਆ, ਕੇਵਲ ਤੇ ਕੇਵਲ ਉੱਤੇ ਹੀ ਕਮਰਾ ਬੁੱਕ ਕੀਤਾ ਜਾਵੇ। ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਜਿਹੜੇ ਬੈਠੇ ਆ, ਉਹ ਜਾਂ ਆਪਣਾ WhatsApp ਤੇ ਨੰਬਰ ਦਿੰਦੇ ਆ, ਆਪਣਾ ਕਿਊ ਆਰ।
ਠੱਗੀ ਕਰਦੇ ਕਿਵੇਂ ਹੈ?
ਠੱਗੀ ਕਰਦੇ ਆ ਜੀ, ਉਹ WhatsApp ਤੇ ਆਪਣਾ ਨੰਬਰ ਦਿੰਦੇ ਆ, ਫੋਟੋਆਂ ਸਾਡੇ ਸਰਾਂ ਦੀਆਂ ਲਾਈਆਂ ਉਹਨਾਂ ਨੇ ਕਿ ਹੋਟਲ ਆ ਜੀ ਸਾਡਾ ਆ, ਇਹਦਾ ਸਾਡੇ ਕਮਰਿਆਂ ਦੇ ਹੋਟਲ ਆ ਲਾ ਕੇ ਤਸਵੀਰਾਂ ਉਹਨਾਂ ਦੇ ਵੱਖ-ਵੱਖ ਰੇਟ ਕਰਾ ਕੇ ਤੇ ਕਿਊ ਆਰ ਕੋਡ ਦਿੰਦੇ ਆ। ਕਿਊ ਆਰ ਦੇ ਥਰੂ ਜਿਹੜੇ ਪੈਸੇ ਪਾਉਂਦੇ ਆ, ਇਕੱਤੀ ਸੌ ਰੁਪਏ ਤੋਂ ਅੱਠ ਹਜ਼ਾਰ ਤੋਂ ਕਮਰਾ ਸ਼ੁਰੂ ਕਰਦੇ ਆ। ਜਿਹੜਾ ਕੋਈ ਕਿਊ ਆਰ ਕੋਡ ਦੇ ਥਰੂ ਇਹਨਾਂ ਕੋਲ ਪੈਸੇ ਪਾ ਦਿੰਦਾ, ਉਹਦੇ ਜਿੰਨਾ ਬੈਂਕ ਬੈਲੈਂਸ ਹੁੰਦਾ ਉਹ ਵੀ ਉਹ ਨੀਲ ਹੋ ਜਾਂਦਾ।
ਇਹ ਸਾਡੇ ਕੋਲ ਲਗਾਤਾਰ ਕੰਟੀਨਿਊਸਲੀ ਸ਼ਿਕਾਇਤਾਂ ਆ ਰਹੀਆਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਵੀ ਕੀਤੀ ਆ, ਅਸੀਂ ਲਿਖਤੀ ਸ਼ਿਕਾਇਤ ਵੀ ਕੀਤੀ ਆ ਕਿ ਇਸ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਪਰੰਤੂ ਪ੍ਰਸ਼ਾਸਨ ਵੱਲੋਂ ਅਜੇ ਤੱਕ ਸਾਨੂੰ ਕੋਈ ਕਿਸੇ ਕਿਸਮ ਦਾ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਘੱਟੋ ਘੱਟ ਇਹ 'ਤੇ ਜਿਹੜੀਆਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਠੇਸ ਨਾ ਪਹੁੰਚੇ।
ਤਾਂ ਸਰਾਂ ਦਾ ਰੇਟ ਕਿੰਨਾ ਹੈਗਾ ਤੇ ਉਹ ਕਿੰਨੇ ਰੁਪਏ ਚਾਰਜ ਕਰ ਰਿਹਾ?
ਸਰਾਂ ਸਾਰਾਗੜ੍ਹੀ ਸਰਾਂ ਦਾ ਰੇਟ ਇੱਕ ਹਜ਼ਾਰ ਅਤੇ ਸੋਲਾਂ ਸੌ ਰੁਪਈਆ, ਦੋ ਵੱਖ ਵੱਖ ਰੇਟ ਹਨ, ਪਰੰਤੂ ਉਹ ਜਿਹੜਾ ਬੰਦਾ ਉਹ ਅੱਠ ਸੌ ਰੁਪਏ ਤੋਂ ਲੈ ਕੇ ਅਤੇ ਚਾਰ ਹਜ਼ਾਰ ਬਤਾਲੀ ਸੌ ਰੁਪਏ ਤੱਕ ਰੇਟ ਦੱਸ ਕੇ ਸੰਗਤਾਂ ਨੂੰ ਗੁੰਮਰਾਹ ਕਰਕੇ ਆਪਣੇ ਕਿਊ ਆਰ ਕੋਡ ਦੇ ਥਰੂ ਲੱਖਾਂ ਹੀ ਅਜੇ ਤੱਕ ਕਰੋੜਾਂ ਪੈਸਾ ਦਾ ਜਿਹੜਾ ਆਪਣੇ ਖਾਤੇ 'ਚ ਪਵਾ ਰਿਹਾ, ਪਰੰਤੂ ਅਜੇ ਤੱਕ ਉਹ ਬੰਦਾ ਟਰੇਸ ਨਹੀਂ ਹੋ ਸਕਿਆ।
ਹੂੰ ਤੇ ਤੁਹਾਨੂੰ ਕਿੰਨੀਆਂ ਸ਼ਿਕਾਇਤਾਂ ਆ ਚੁੱਕੀਆਂ?
ਸਾਨੂੰ ਤਕਰੀਬਨ ਪਹਿਲਾਂ ਤਾਂ ਦਸ ਪੰਦਰਾਂ ਸੀ, ਹੁਣ ਰੋਜ਼ ਕੰਟੀਨਿਊ ਤਿੰਨ ਚਾਰ ਸ਼ਿਕਾਇਤਾਂ ਰੋਜ਼ ਆ ਰਹੀਆਂ ਸਾਨੂੰ।
ਕਿੱਥੋਂ ਕਿੱਥੋਂ ਦੇ ਲੋਕ ਨੇ ਜ਼ਿਆਦਾਤਰ?
ਤਕਰੀਬਨ ਕੋਈ ਬੰਬੇ ਦਾ, ਕੋਈ ਮਦਰਾਸ ਦਾ, ਕੋਈ ਬੰਗਲਾਦੇਸ਼ ਦਾ, ਜਿਹੜੇ ਬਾਹਰਲੀਆਂ ਸਟੇਟਾਂ ਦੇ ਲੋਕ ਆ ਉਹ ਛੇਤੀ ਇਸ ਠੱਗੀ ਦਾ ਸ਼ਿਕਾਰ ਹੋ ਰਹੇ ਹਨ, ਕਿਉਂਕਿ ਜਿਹੜੇ ਲੋਕਲ ਆ, ਪੰਜਾਬ ਦੀ ਸੰਗਤ ਆ ਜਿਹੜੀ, ਉਹ ਉਹਨਾਂ ਨੂੰ ਤਕਰੀਬਨ ਪਤਾ ਹੀ ਹੁੰਦਾ ਕਿ ਇੱਥੇ ਇਹੋ ਜਿਹੀ ਕਿਊ ਆਰ ਕੋਡ ਦੇ ਥਰੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੋਲ ਵੀ ਪੈਸੇ ਨਹੀਂ ਮੰਗਵਾਉਂਦੀ।
ਹੂੰ
ਜਿਹੜੀ ਸਹੀ ਪੈਸੇ ਆਪਣੇ ਮੰਗਵਾਉਂਦੇ, ਉਹਦੀ ਬਕਾਇਦਾ ਸੰਗਤ ਨੂੰ ਰਿਸਿਪਟ ਦਿੱਤੀ ਜਾਂਦੀ, ਉਹ ਆਪਣੀ ਰਿਸਿਪਟ ਸਾਨੂੰ ਵਿਖਾਉਂਦੇ ਆ, ਅਸੀਂ ਉਹਦੇ ਨਾਲ ਹੀ ਬਕਾਇਦਾ ਉਹਨੂੰ ਕਮਰਾ ਦਿੰਦੇ ਹਾਂ।
ਪਰ ਉਹ ਵੀ ਬੰਦਾ ਰਿਸਿਪਟ ਦੇ ਰਿਹਾ,
ਜਿਹੜੀ ਉਹ ਜਿਹੜੀ ਦੇ ਰਿਹਾ ਉਹ ਫੇਕ ਆ। ਉਹ ਹਾਂਜੀ,
ਦਿਖਾਓਗੇ? ਤਾਂ ਬਿਲਕੁਲ ਤੁਹਾਨੂੰ ਅਸੀਂ ਰਿਸਿਪਟ ਵੀ ਦਿਖਾ ਰਹੇ ਹਾਂ ਕਿ ਤੁਸੀਂ ਦੇਖੋ ਕਿ ਬਕਾਇਦਾ ਠੱਗੀ ਦੀ ਰਸੀਦ ਦਾ ਇਸ ਤਰ੍ਹਾਂ ਦਾ ਪਹਿਲਾ ਮਾਮਲਾ ਹੋਏਗਾ। ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਇਸ ਵੇਲੇ। ਤਾਂ ਇਹ ਜਿਹੜੀ ਹੈ ਤੁਸੀਂ ਦੇਖੋ ਸਾਰਾਗੜ੍ਹੀ ਸਰਾਏ ਅੰਮ੍ਰਿਤਸਰ। ਤਾਂ ਇਸ ਤੁਸੀਂ ਦੇਖ ਸਕਦੇ ਹੋ ਕਿ ਬੁਕਿੰਗ ਦੇ ਨਾਂ ਦੇ ਉੱਤੇ ਪੈਸੇ ਲਿੱਤੇ ਗਏ ਸ਼ਖਸ ਕੋਲੋਂ ਤੇ ਇਸ ਤਰ੍ਹਾਂ ਦੀ ਠੱਗੀ ਵੱਜੀ ਜਾ ਰਹੀ ਹੈ। ਔਰ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਬਕਾਇਦਾ ਤੌਰ ਤੇ ਜੀ ਐਸ ਟੀ ਨੰਬਰ ਵੀ ਉਸਨੇ ਦਿੱਤਾ, ਆਪਣਾ ਜੀ ਐਸ ਟੀ ਨੰਬਰ ਦਾ ਵੀ ਹਵਾਲਾ ਦਿੱਤਾ ਔਰ ਪੈਨ ਨੰਬਰ ਦਾ ਵੀ ਹਵਾਲਾ ਦੇ ਕੇ ਸਾਰੇ ਕੰਮ ਕਰ ਰਿਹਾ, ਲੇਕਿਨ ਫਿਲਹਾਲ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਤਾਂ ਮੈਨੇਜਰ ਸਾਹਿਬ, ਉਹ ਇੱਕ ਕਹਿੰਦੇ ਮੈਸੇਜ ਆਉਂਦਾ, ਉਹ ਉੱਤੇ ਕੁਝ ਨੰਬਰ ਲਿਖੇ ਹੁੰਦੇ ਆ, ਉਹ ਪੈਸੇ, ਉਹ ਕੀ ਹੈ ਡਿਟੇਲ?
ਉਹ ਐਕਚੁਅਲੀ ਕੀ ਆ ਕਿ ਉਹਨੇ ਆਪਣਾ ਨੰਬਰ ਦਿੱਤਾ ਵੈਬਸਾਈਟ 'ਤੇ, ਆਪਣੀ ਵੈਬਸਾਈਟ ਕ੍ਰੀਏਟ ਕੀਤੀ ਆ। ਜਦੋਂ ਅੱਜ ਕੱਲ੍ਹ ਲੋਕਾਂ ਦੀ ਇਹੋ ਹੀ ਹੁੰਦੀ ਆ ਕਿ ਜਿਹੜਾ ਸਾਹਮਣੇ ਸਾਹਮਣੇ ਸਕਰੀਨ 'ਤੇ ਨੰਬਰ ਹੁੰਦਾ, ਅਸੀਂ ਉਹਦੇ 'ਤੇ ਹੀ ਜ਼ਿਆਦਾ ਕੰਟੈਕਟ ਕਰਦੇ ਹਾਂ ਕਿ ਅਸੀਂ ਇਹ 'ਤੇ ਕੰਟੈਕਟ ਕਰੀਏ ਅਤੇ ਇਹ 'ਤੇ ਸਾਨੂੰ ਕਮਰਾ ਛੇਤੀ ਪ੍ਰੋਵਾਈਡ ਹੋ ਜਾਊਗਾ।
ਹੂੰ
ਪਰ ਪਰੰਤੂ ਇਹੋ ਜਿਹੀਆਂ ਲੋਕ ਫੇਕ ਜਿਹੜੀਆਂ ਵੈਬਸਾਈਟ ਕ੍ਰੀਏਟ ਕਰਦੇ ਆ, ਉਹਨਾਂ 'ਤੇ ਇਹੋ ਜਿਹਾ ਨਹੀਂ ਕੁਛ ਕਰਨਾ ਚਾਹੀਦਾ। ਉਹ ਕਿਊ ਆਰ ਕੋਡ ਦਿੰਦਾ, WhatsApp 'ਤੇ ਨੰਬਰ ਦਿੰਦਾ, ਜਦੋਂ ਸ਼ਰਧਾਲੂ ਨਾਲ ਗੱਲ ਹੁੰਦੀ ਆ ਉਹ ਉਹਨਾਂ ਨੂੰ ਦੱਸਦਾ ਜੀ ਉਹ ਸਾਡੀ ਸਰਾਂ ਹੋਟਲ ਆ। ਜੇ ਕੋਈ ਜਿਹੜਾ ਜ਼ਿਆਦਾ ਉਹ 'ਤੇ ਕਰਦਾ ਆ, ਉਹ ਸਮਝ ਲੈਂਦਾ ਕਿ ਨਹੀਂ, ਉਹ ਕਹਿੰਦਾ ਕਿ ਇਹ ਤਾਂ ਐਸ ਜੀ ਪੀ ਦੀ ਸਰਾਂ ਨਹੀਂ ਜੀ, ਨਹੀਂ ਉਹ ਐਸ ਜੀ ਪੀ ਦੀ ਸਰਾਂ ਨਹੀਂ, ਉਹ ਸਾਡਾ ਹੋਟਲ ਆ ਲਾਗੇ। ਮਤਲਬ ਸ ਸੰਗਤਾਂ ਨੂੰ ਗੁੰਮਰਾਹ ਕਰਦਾ ਕਿ ਉਹ ਹੋ ਸਰਾਂ ਸਾਰਾਗੜ੍ਹੀ ਵੱਖਰੀ ਆ, ਇਹ ਸਾਡਾ ਹੋਟਲ ਆ।
ਅੱਛਾ।
ਗੁੰਮਰਾਹ ਕਰਕੇ ਫੋਟੋਆਂ ਸਾਡੀ ਸਰਾਂ ਦੀਆਂ ਲਾ ਕੇ ਸੰਗਤਾਂ ਕੋਲ ਪੈਸੇ ਆਪਣੇ ਕਿਊ ਆਰ ਕੋਡ ਦੇ ਥਰੂ ਪਾ ਲੈਂਦਾ। ਜਦੋਂ ਸੰਗਤ ਆਣ ਕੇ ਸਾਨੂੰ ਡੁਪਲੀਕੇਟ ਰਸੀਦ ਵਿਖਾਉਂਦੀ, ਸਾਡੇ ਕੋਲ ਕੋਈ ਆਇਆ ਨਹੀਂ ਹੁੰਦਾ ਇਹੋ ਜਿਹਾ ਸਿਸਟਮ, ਅਤੇ ਫਿਰ ਅਸੀਂ ਉਹਨੂੰ ਕਹਿੰਦੇ ਜੀ ਨਹੀਂ ਤੁਹਾਡੇ ਨਾਲ ਠੱਗੀ ਵੱਜੀ। ਫਿਰ ਉਹ ਸੰਗਤ ਵਿਚਾਰੀ ਨਿਰਾਸ਼ ਹੁੰਦੀ ਆ, ਉਹ ਲੱਖਾਂ ਜਿਹੜੀਆਂ ਪੈਸੇ ਜਾਂ ਆਪਣੇ ਕਈਆਂ ਨੇ ਆਪਣੇ ਪਹਿਲੀ ਕਮਾਈ 'ਚੋਂ ਇੱਥੇ ਸ਼ਰਧਾਲੂਆਂ ਨੇ ਮੱਥਾ ਟੇਕਣਾ ਹੁੰਦਾ, ਉਹ ਵੀ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ। ਪਰੰਤੂ ਅਜੇ ਤੱਕ ਉਹਦਾ ਫੋਨ ਕੰਟੀਨਿਊ ਚੱਲ ਰਿਹਾ, ਉਹ ਫੋਨ ਬਦਲ ਬਦਲ ਕੇ ਕਿਊ ਆਰ ਕੋਡ ਭੇਜੀ ਜਾਂਦਾ, ਉਹਦੇ ਖਾਤੇ 'ਚ ਵੀ ਪੈਸੇ ਜਾਈ ਜਾਂਦੇ ਆ। ਪ੍ਰਸ਼ਾਸਨ ਵੱਲੋਂ ਕਿਸੇ ਕਿਸਮ ਦਾ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਇਸ ਵੇਲੇ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਅ, ਸਾਰਾਗੜ੍ਹੀ ਸਰਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇੱਥੇ ਇੱਕ ਠੱਗੀ ਦਾ ਨਵਾਂ ਕਾਰੋਬਾਰ ਸ਼ੁਰੂ ਕੀਤਾ ਗਿਆ ਔਰ ਬਾਹਰਲੇ ਸੂਬਿਆਂ 'ਚ ਬੈਠ ਕੇ ਬੰਦਾ, ਤੁਸੀਂ ਦੇਖੋ, ਬਕਾਇਦਾ ਜੀ ਐਸ ਟੀ ਨੰਬਰ ਲਿੱਤਾ ਔਰ ਉਹਦੇ ਵੱਲੋਂ ਵੈਬਸਾਈਟ ਕ੍ਰੀਏਟ ਕੀਤੀ ਜਾ ਰਹੀ ਹੈ। ਆਓ ਕੁਝ ਪੀੜਤਾਂ ਦੀ ਵੀ ਗੱਲਬਾਤ ਸੁਣਾਉਂਦੇ ਹਾਂ ਜਿਹੜੇ ਪੀੜਤ ਇਸ ਦਾ ਸ਼ਿਕਾਰ ਹੋਏ। ਤਾਂ ਇਹ ਔਰਤ ਜਿਹੜੀ ਹੈ ਲੱਖਾਂ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਈ ਹੈ।
मैं मंजू उदयपुर से, मैंने रूम बुक करवाने के लिए फ़ोन किया था यहाँ पर, तो उन्होंने सारागढ़ी सराय के नाम से उन्होंने मुझसे बात करी। उन्होंने बोला थर्टी सेवन ट्वेंटी रुपीज़ लगेंगे आपके दो दिन के। तो मैंने पे कर दिए, स्क्रीनशॉट भेजा उनको, तो उन्होंने बोला आप थर्टी सेवन हंड्रेड अलग से पे करिए, ट्वेंटी रुपीज़ अलग से पे करिए, तो आप जैसे ही करेंगे आपके पहले वाले एक्सेस पैसे आपके पास रिफ़ंड आ जाएंगे। ये वाला कोड डालना। जैसे ही मैंने कोड डाला तो वो कोड नहीं था, वो पैसे थे थर्टी नाइन ज़ीरो एट one करके, और वो पैसे मेरे अकाउंट से कट गए। तो उन्होंने बोला ये गलती से हुआ है आपसे, ये पैसे उन्होंने मुझे वापस भेजे, मुझे स्क्रीनशॉट भी भेजा, लेकिन उन्होंने बोला आधे घंटे में ये पैसे आ जाएंगे आपके पास।
ਹੂੰ।
ये नहीं आए मेरे पास। फिर उन्होंने मुझे दूसरा कोड दिया,
ਨਹੀਂ ਨਹੀਂ ਕੋਈ ਅੱਛਾ ਜੀ, ਅੱਛਾ ਜੀ।
दूसरा कोड दिया, दूसरे कोड में भी यही रहा कि वो पैसे नहीं थे, पैसे थे वो भी कट गए मेरे अकाउंट से।
ਹੂੰ।
ऐसे करके मेरे एटी नाइन थाउजेंड रुपीज़ cut गए। अब वो ना फ़ोन उठा रहे। कल रात को साढ़े नौ बजे तक मेरी उनसे बात हुई है कि बस प्रोसेसिंग में प्रोसेसिंग में यहाँ पर प्रॉब्लम आ गई है, नेटवर्क का इशू चल रहा है, हो जाएगा हो जाएगा हो जाएगा। अब switch off.
टोटल कितने की ठगी हुई आपके साथ?
Eighty nine thousand.
क्या कहना चाहेंगे आप?
मुझे मेरे पैसे वापस चाहिए। <laughs> बहुत मेहनत की कमाई थी, ऐसे नहीं है, मेरे पैसे मुझे वापस चाहिए। मैं बहुत परेशान हूँ, कल सारा दिन मेरा ऐसा ही निकला है। छोटे बच्चे साथ में आए, मैं इसीलिए वहाँ से बुक कराया कि हमको यहाँ पर आकर कोई परेशानी ना हो, लेकिन ये पूरा रास्ता हमारा ऐसा निकला ना ट्रैवलिंग के। अभी बैंक वालों का फ़ोन आया तो बैंक वाले बोल रहे हैं हमारा अकाउंट भी वहाँ पर उन्होंने ब्लॉक कर दिया कि और और कोई ट्रांजेक्शन नहीं हो जैसे।
ਤਾਂ ਤੁਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਔਰਤ ਨੇ ਆਪਣੀ ਪੂਰੀ ਦਾਸਤਾਨ ਬਿਆਨ ਕੀਤੀ ਹੈ ਕਿ ਕਿਵੇਂ ਲੱਖਾਂ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਈ ਹੈ। ਉਹਨੂੰ ਇੱਕ ਮੈਸੇਜ ਆਇਆ ਔਰ ਮੈਸੇਜ ਦੇ ਉੱਤੇ ਇੱਕ ਨੰਬਰ ਲਿਖਿਆ ਸੀ। ਉਸਨੇ ਕਿਹਾ ਕਿ ਤੁਸੀਂ ਇਸ ਨੰਬਰ ਨੂੰ ਡਾਇਲ ਕਰੋਗੇ, ਇਸ ਨੰਬਰ ਨੂੰ ਆਪਣੇ ਕਿਊ ਆਰ ਕੋਡ 'ਤੇ ਲਿਖੋਗੇ ਤੇ ਉਹਦੇ ਨਾਲ ਕੁਝ ਫਰਕ, ਉਹਦੇ ਨਾਲ ਉਹਦੇ ਪੈਸੇ ਵਾਪਸ ਆ ਜਾਣਗੇ, ਲੇਕਿਨ ਉਹਦੇ ਨਾਲ ਵੀ ਉਹਦੇ ਨਾਲ ਠੱਗੀ ਵੱਜੀ ਹੈ। ਤਾਂ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਤਾਂ ਪੁਲਿਸ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕਰਦਾ ਪਿਆ। ਤਾਂ ਦੇਖਣਾ ਹੋਏਗਾ ਕਿ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕਦੋਂ ਕਾਰਵਾਈ ਕਰਦੀ ਹੈ। ਕੋਈ ਵੀ ਪਰਚਾ ਨਹੀਂ ਦਰਜ ਕੀਤਾ ਗਿਆ। ਪੁਲਿਸ ਨੂੰ ਮੰਗ ਪੱਤਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾ ਚੁੱਕਾ ਹੈ, ਲੇਕਿਨ ਸਾਈਬਰ ਠੱਗਾਂ ਦਾ ਜਿਹੜਾ ਜਾਲ ਹੈ ਉਹ ਇਸ ਵੇਲੇ ਐਸ ਜੀ ਪੀ ਸੀ ਸਰਾਂ ਜਿਹੜੀ ਹੈ, ਸਾਰਾਗੜ੍ਹੀ ਸਰਾਂ, ਜਿਹੜੀ ਕਿ ਬਹੁਤ ਇੱਕ ਚਰਚਿਤ ਸਰਾਂ ਹੈ, ਹੈਰੀਟੇਜ ਸਟਰੀਟ ਤੇ ਹੈ, ਔਰ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਕਿ ਇੱਕ ਲੋਕਾਂ ਨੂੰ ਚੰਗੀ ਦਿੱਖ ਔਰ ਇੱਕ ਹੋਟਲ ਦੇ ਬਰਾਬਰ ਦੀ ਸਰਾਂ ਦਿੱਤੀ ਜਾਵੇ, ਲੇਕਿਨ ਉੱਥੇ ਹੁਣ ਸਾਈਬਰ ਠੱਗ ਜਿਹੜੇ ਨੇ ਸਕਰੀਏ ਨੇ ਤੇ ਹਰ ਰੋਜ਼ ਰੋਜ਼ ਦਸ ਤੋਂ ਪੰਦਰਾਂ ਮਾਮਲੇ ਨਜ਼ਰ ਆ ਰਹੇ ਨੇ। ਲੇਕਿਨ ਫਿਲਹਾਲ ਸਾਈਬਰ ਠੱਗ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਦੇ ਉੱਤੇ ਠੱਗੀ ਕਰਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.